ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗੈਰ ਕਾਨੂੰਨੀ ਗ੍ਰਿਫਤਾਰੀ ਤੇ ਕੇਂਦਰ ਸਰਕਾਰ ਦੀ ਤਾਨਾਸ਼ਾਹੀ ਖਿਲਾਫ ਰੋਸ ਪ੍ਰਦਰਸ਼ਨ ਕਰਕੇ ਅੱਜ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਵਰਕਰਾਂ ਵੱਲੋਂ ਦੇਸ਼ ਭਰ ਦੀਆਂ ਇਨਸਾਫ ਪਸੰਦ ਪਾਰਟੀਆਂ ਇਹ ਸਿੱਧ ਕਰ ਰਹੀਆਂ ਹਨ ਕਿ ਆਦਰਸ਼ ਚੋਣ ਜਾਬਤਾ ਲਾਗੂ ਹੋ ਜਾਣ ਤੋਂ ਬਾਅਦ ਕੋਈ ਵੀ ਸਰਕਾਰ ਇਸ ਤਰ੍ਹਾਂ ਦੇ ਕੋਝੇ ਹੱਥਕੰਡੇ ਨਹੀਂ ਅਪਣਾ ਸਕਦੀ। ਕੋਟਕਪੂਰਾ ਬੱਤੀਆਂ ਵਾਲਾ ਚੌਕ ਵਿੱਚ ਐਡਵੋਕੇਟ ਵੀਰ ਇੰਦਰ ਸਿੰਘ ਸੰਧਵਾਂ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਵਰਕਰਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕ ਕੇ ਨਾਅਰੇਬਾਜ਼ੀ ਕਰਦਿਆਂ ਖੂਬ ਭੜਾਸ ਕੱਢੀ। ਆਪਣੇ ਸੰਬੋਧਨ ਦੌਰਾਨ ਕੁਲਤਾਰ ਸਿੰਘ ਸੰਧਵਾਂ, ਸਪੀਕਰ ਪੰਜਾਬ ਵਿਧਾਨ ਸਭਾ ਦੇ ਭਰਾ ਐਡਵੋਕੇਟ ਵੀਰ ਇੰਦਰ ਸਿੰਘ ਸਮੇਤ ਮਾਸਟਰ ਕੁਲਦੀਪ ਸਿੰਘ ਮੌੜ, ਅਰੁਣ ਸਿੰਗਲਾ, ਸੁਖਦੇਵ ਸਿੰਘ ਪਦਮ, ਨਰੇਸ਼ ਸਿੰਗਲਾ, ਕੌਰ ਸਿੰਘ ਸੰਧੂ, ਪਿੰਦਰ ਸਿੰਘ ਗਿੱਲ, ਮਨਜਿੰਦਰ ਸਿੰਘ ਗੋਪੀ, ਹਰਪ੍ਰੀਤ ਸਿੰਘ ਮੜਾਕ ਆਦਿ ਨੇ ਆਖਿਆ ਕਿ ਜੇਕਰ ਭਾਜਪਾ ਇਹ ਸੋਚਦੀ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰਕੇ ਉਹ ਆਮ ਆਦਮੀ ਪਾਰਟੀ ਨੂੰ ਤਬਾਹ ਕਰ ਦੇਵੇਗੀ ਜਾਂ ਵਿਰੋਧੀ ਧਿਰ ਨੂੰ ਡਰਾ ਲਵੇਗੀ, ਇਹ ਉਸ ਦੀ ਬਹੁਤ ਵੱਡੀ ਗਲਤਫਹਿਮੀ ਹੈ, ਕਿਉਂਕਿ ਇਸ ਲੜਾਈ ਨੂੰ ਭਾਜਪਾ ਵਿਰੋਧੀ ਪਾਰਟੀਆਂ ਰਲ ਕੇ ਲੜਨਗੀਆਂ। ਉਹਨਾਂ ਆਖਿਆ ਕਿ ਜੇਕਰ ਭਾਜਪਾ ਵਿੱਚ ਹਿੰਮਤ ਹੈ ਤਾਂ ਉਹ ਚੋਣ ਮੈਦਾਨ 'ਚ ਉਤਰੇ ਅਤੇ ਝੂਠੇ ਕੇਸ ਬਣਾ ਕੇ ਪਿੱਛੋਂ ਹਮਲਾ ਕਰਨ ਦੀ ਨੀਤੀ ਦਾ ਤਿਆਗ ਕਰੇ। ਆਓ ਦੇਖਦੇ ਹਾਂ ਕੋਟਕਪੂਰਾ ਤੋਂ ਸੀਨੀਅਰ ਪੱਤਰਕਾਰ ਗੁਰਿੰਦਰ ਸਿੰਘ ਮਹਿੰਦੀਰੱਤਾ ਦੀ ਇਸ ਵਿਸ਼ੇਸ਼ ਰਿਪੋਰਟ ਦੇ ਰਾਹੀਂ।
ਇਹ ਜੋ ਸਾਡੇ ਨੇਤਾ ਅਰਵਿੰਦ ਕੇਜਰੀਵਾਲ ਜੀ ਨੂੰ ਬਿਲਕੁਲ ਧੱਕੇ ਨਾਲ ਈਡੀ ਅੰਦਰ ਲੈ ਕੇ ਗਈ ਆ, ਉਹਦੇ ਵਿਰੋਧ 'ਚ ਹੋ ਰਿਹਾ।
ਤੇ ਕੀ ਅੱਜ ਕੀਤਾ ਤੁਸੀਂ ਅੱਜ?
ਅੱਜ ਉਹਨਾਂ ਦਾ ਪੁਤਲਾ ਫੂਕਿਆ ਔਰ ਨਾਅਰੇਬਾਜ਼ੀ ਕੀਤੀ ਹੈ ਜੀ, ਵਿਰੋਧ ਕੀਤਾ ਮੋਦੀ ਦਾ। ਮੋਦੀ ਦਾ ਪੁਤਲਾ ਫੂਕਿਆ ਔਰ ਨਾਅਰੇਬਾਜ਼ੀ ਕੀਤੀ ਉਹਦੇ ਵਿਰੁੱਧ, ਕਿਉਂਕਿ ਇਹ ਵਿਰੋਧੀ ਪਾਰਟੀਆਂ ਨੂੰ ਦਬਾਉਣ ਦੀ ਕੋਸ਼ਿਸ਼ ਹੋ ਰਹੀ ਹੈ ਔਰ ਜਿੰਨਾ ਇਹ ਵਿਰੋਧੀ ਪਾਰਟੀਆਂ ਨੂੰ ਦਬਾਉਣਗੇ, ਓਨਾ ਲੋਕਾਂ ਦਾ ਮਤਲਬ ਜ਼ਿਆਦਾ ਵਿਰੋਧ ਇਹਨਾਂ ਦਾ ਹੋਊਗਾ।
ਅਗਲਾ ਐਕਸ਼ਨ ਕੀ ਹੋ ਰਿਹਾ ਤੁਹਾਡਾ?
ਅਗਲਾ ਐਕਸ਼ਨ ਦੇਖੋ, ਅੱਜ ਮੋਹਾਲੀ ਵੀ ਸਾਡਾ ਧਰਨਾ ਲੱਗਾ, ਸਾਰੇ ਲੀਡਰ ਉੱਥੇ ਗਏ ਜੀ ਵੱਡੇ, ਤੇ ਬਾਕੀ ਜਿਵੇਂ ਕੋਈ ਹਾਈ ਕਮਾਂਡ ਆਦੇਸ਼ ਦਊਗੀ, ਉਵੇਂ ਐਕਸ਼ਨ ਵਧਣਗੇ ਜੀ ਇਸ ਤਰ੍ਹਾਂ ਦੇ।
ਕਿਉਂਕਿ ਸਾਹਿਬ, ਖੱਬੇ ਪੱਖੀ ਪਾਰਟੀਆਂ ਕਹਿ ਰਹੀਆਂ ਨੇ ਵੀ ਇਹ ਤੇ ਇਹਨਾਂ ਤੇ ਆਪ ਤੇ ਆਇਆ ਤੇ ਇਹ ਵਿਰੋਧ ਕਰ ਰਹੇ ਨੇ, ਪਰ ਜੇ ਦੂਜਿਆਂ ਤੇ ਕਰ ਰਹੇ ਨੇ ਤੇ ਉਹ ਚੰਗਾ ਹੁੰਦਾ ਹੈ।
ਦੇਖੋ, ਇਸ ਤਰ੍ਹਾਂ ਵੀ ਮੋਦੀ ਨੂੰ ਜੋ ਤਾਕਤ ਉਹਦੀ 10 ਸਾਲਾਂ 'ਚ ਬਣ ਗਈ ਆ, ਉਹਨੂੰ ਦਬਾਉਣ ਵਾਸਤੇ ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਨੇ ਕਈ ਜਗ੍ਹਾ ਤੇ ਗੱਠਜੋੜ ਕੀਤਾ, ਉਹ ਜ਼ਰੂਰੀ ਸੀ। ਮੇਰੇ ਖਿਆਲ ਤੁਹਾਡਾ ਸਵਾਲ ਇਹੀ ਸੀਗਾ, ਹਨਾ?
ਨਹੀਂ ਨਹੀਂ, ਉਹ ਕਹਿ ਰਹੇ ਵੀ ਜੇ ਇਹਨਾਂ ਤੇ ਈਡੀ ਨੇ ਹੁਣ ਇਹਨਾਂ ਦੇ ਮੰਤਰੀ ਨੂੰ ਸ਼ਿਕੰਜੇ 'ਚ ਲਿਆ, ਉਹਦਾ ਇਹ ਵਿਰੋਧ ਕਰ ਰਹੇ ਨੇ, ਹੋਰਾਂ ਨੂੰ ਜੇ ਇਹ ਆਪ ਕਰਦੇ ਨੇ ਉਹ ਸਹੀ ਹੈ।
ਜੀ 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 ਨਹੀਂ, ਉਹ ਤਾਂ ਚਲੋ ਠੀਕ ਹੈ ਤੁਹਾਡੀ ਗੱਲ, ਬਟ ਜਿਹੜਾ ਕੇਜਰੀਵਾਲ ਜੀ ਤੇ ਹੋ ਰਿਹਾ, ਉਹ ਬਿਲਕੁਲ ਸਾਜ਼ਿਸ਼ ਅਧੀਨ ਹੋ ਰਿਹਾ। ਪਹਿਲਾਂ ਵੀ ਮੰਤਰੀ ਅੰਦਰ ਤੁੰਨਿਆ, ਕੋਈ ਕਿਸੇ ਤਰ੍ਹਾਂ ਦਾ ਕੇਸ ਨਹੀਂ ਚੱਲਿਆ, ਸਿੱਧਾ ਆ ਕੇ ਈਡੀ ਨੇ ਅੰਦਰ ਚੱਕ ਕੇ ਲੈ ਗਿਆ। ਕੋਈ ਇਹਨਾਂ ਨੂੰ ਮਤਲਬ ਆਪਦੀ ਉਹ
ਜੀ, ਜਿਹੜੇ ਪੰਜਾਬ ਦੇ ਵਿੱਚ ਮੰਤਰੀਆਂ
ਪੱਤਰਕਾਰ ਸਾਹਿਬ, ਜਿਹੜੇ ਕਾਨੂੰਨ ਬਣਦੇ ਆ ਲੋਕ ਸਭਾ ਰਾਜ ਸਭਾ ਤੋਂ ਪਾਸ ਹੋ ਕੇ ਫੇਰ ਬਣਦੇ ਆ, ਹਨਾ ਜੀ? ਉਵੇਂ ਲਾਈਕ that ਇਹਦੇ ਐਕਸਾਈਜ਼ ਪਾਲਿਸੀ ਆ, ਉਹ ਸਾਰਾ ਕੁਝ ਕਾਨੂੰਨ ਦੇ ਹਿਸਾਬ ਨਾਲ ਹੀ ਹੋ ਰਿਹਾ ਸੀ। ਉਲਟਾ 3500 ਕਰੋੜ ਰੁਪਈਆ ਰੈਵਨਿਊ ਇਕੱਠਾ ਹੋਇਆ ਉਹਦੇ ਚੋਂ। ਤੇ ਪਰ ਇਹ ਜਿਹੜੇ ਦੂਸ਼ਣਬਾਜ਼ੀ ਲਾ ਰਹੀ ਹੈ ਮੋਦੀ ਸਰਕਾਰ ਕਿ ਰੈਵਨਿਊ ਜਿਹੜਾ ਇਹਨਾਂ ਨੇ ਖੁਰਦ-ਬੁਰਦ ਕੀਤਾ, ਜੋ ਕਿ ਸਰਾਸਰ ਗਲਤ ਹੈ। ਤੇ ਇਹਨਾਂ ਨੂੰ ਇਸੇ ਕਰਕੇ ਵੀ ਨੰਬਰ ਦੂਜੀ ਗੱਲ ਵੀ ਜੇ ਮੋਦੀ ਸਰਕਾਰ ਨੂੰ ਮਾਤ ਦੇ ਸਕਦੇ ਆ, ਕੇਜਰੀਵਾਲ ਸਾਹਿਬ ਦੇ ਸਕਦੇ ਆ, ਉਹ ਇਹੀ ਡਰ ਇਹਨਾਂ ਨੂੰ ਖਾਈ ਜਾਂਦਾ ਵੀ ਇਹਨੂੰ ਕਿਸੇ ਨਾ ਕਿਸੇ ਹਿਸਾਬ ਨਾਲ, ਇਮਾਨਦਾਰ ਸਰਕਾਰ ਆ, ਕਿਸੇ ਨਾ ਕਿਸੇ ਹਿਸਾਬ ਨਾਲ ਇਹਨਾਂ ਨੂੰ ਨਜ਼ਰ ਅੰਦਾਜ਼ ਜਾਂ ਜੇਲ੍ਹਾਂ 'ਚ ਬੰਦ ਕਰੀਏ ਤਾਂ ਕਿ ਜਿਹੜੀ ਸਾਡੀ ਹੈ ਮਾੜੀਆਂ ਸਰਕਾਰਾਂ ਦੀ ਜਿਹੜੀ ਹੈ ਖੜੋਤ ਨਾ ਆ ਸਕੇ ਕਿਸੇ ਗੱਲ ਦਾ।
ਕੀ ਪਾਰਟੀ ਵੱਲੋਂ ਕੀ ਅਗਲਾ ਐਕਸ਼ਨ ਹੋਊਗਾ?
ਪਾਰਟੀ ਵੱਲੋਂ ਜੋ ਇਹ ਲੋਕਾਂ ਦਾ ਹੀ ਫੈਸਲਾ ਹੈ, ਲੋਕਾਂ ਦਾ ਹੀ ਫੈਸਲਾ, ਜਿਵੇਂ ਲੋਕ ਕਹਿਣਗੇ ਉਸੇ ਹਿਸਾਬ ਨਾਲ ਕਾਰਵਾਈਆਂ ਸੈਂਟਰ ਸਰਕਾਰ ਦੇ ਖਿਲਾਫ ਜਾਂ ਜੋ ਸੰਘਰਸ਼ ਹੀ ਵਿੱਢ ਸਕਦੇ ਹਾਂ ਆਪਾਂ ਸੰਘਰਸ਼ ਵਿੱਢਾਂਗੇ, ਲਾਮਬੰਦ ਹੋਵਾਂਗੇ, ਫਿਰ ਲੋਕਾਂ ਨੂੰ ਜਾਗਰੂਕ ਕਰਾਂਗੇ ਜੀ।
ਸਰ, ਸੁਖਬੀਰ ਸਿੰਘ ਬਾਦਲ ਕਹਿੰਦਾ ਵੀ ਆਮ ਪਾਰਟੀ ਤੇ ਕਾਂਗਰਸ ਸਰਕਾਰ ਜਾਣੀ ਕਿ ਦੋ ਧੜੀ ਤਲਵਾਰ ਆ।
ਹਾਂਜੀ।
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹ ਆਪਦੇ ਪੈਰਾਂ ਥੱਲੇ ਖੁੱਸੀ ਜ਼ਮੀਨ ਹਥਿਆਉਣ ਨੂੰ ਫਿਰਦੇ ਆ, ਪਰ ਉਹ ਉਹਨਾਂ ਦਾ ਸੁਪਨਾ ਸੱਚ ਨਹੀਂ ਹੋਣਾ, ਉਹ ਕਿਸੇ ਗਿਣਤੀ 'ਚ ਨਹੀਂ ਗਏ।
ਆਮ ਆਦਮੀ ਪਾਰਟੀ ਦੇ ਕਨਵੀਨਰ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਵਰਕਰਾਂ 'ਚ ਗੁੱਸੇ ਦੀ ਲਹਿਰ ਦੌੜ ਗਈ ਹੈ। ਬੱਤੀਆਂ ਵਾਲਾ ਚੌਂਕ ਕੋਟਕਪੂਰਾ ਵਿਖੇ ਉਹਨਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕ ਕੇ ਨਾਅਰੇਬਾਜ਼ੀ ਕਰਦਿਆਂ ਆਖਿਆ ਕਿ ਭਾਜਪਾ ਜਿੱਥੇ ਆਪਣੇ ਵਿਰੋਧੀਆਂ ਨੂੰ ਝੂਠੇ ਮਾਮਲੇ ਦਰਜ ਕਰਕੇ ਦਬਾਉਣਾ ਚਾਹੁੰਦੀ ਹੈ, ਉੱਥੇ ਤਾਨਾਸ਼ਾਹੀ ਵਾਲਾ ਰੁਖ ਅਖਤਿਆਰ ਕਰਕੇ ਉਹ ਹਾਲਾਤ ਪੈਦਾ ਕਰ ਰਹੀ ਹੈ ਜਿਸ ਦਾ ਖਮਿਆਜਾ ਉਸ ਨੂੰ ਭੁਗਤਣਾ ਪਵੇਗਾ। ਨਰਿੰਦਰ ਮੋਦੀ ਅਤੇ ਭਾਜਪਾ ਵਿਰੋਧੀ ਨਾਅਰੇਬਾਜ਼ੀ ਵੀ ਕੀਤੀ ਗਈ। ਵੱਖ-ਵੱਖ ਬੁਲਾਰਿਆਂ ਨੇ ਦੱਸਿਆ ਕਿ ਇਸ ਤਰ੍ਹਾਂ ਦੀ ਤਾਨਾਸ਼ਾਹੀ ਜਿਸ ਵੀ ਪਾਰਟੀ ਨੇ ਕੀਤੀ, ਉਹ ਪਾਰਟੀ ਖਤਮ ਹੋ ਗਈ ਜਾਂ ਬਰਬਾਦ ਹੋ ਗਈ। ਉਹਨਾਂ ਨੇ ਦੱਸਿਆ ਕਿ ਅਰਵਿੰਦ ਕੇਜਰੀਵਾਲ ਦਾ ਦਾਮਨ ਬਿਲਕੁਲ ਸਾਫ਼ ਤੇ ਬੇਦਾਗ ਹੈ, ਪਰ ਜੇਕਰ ਪਹਿਲਾਂ ਮਨੀਸ਼ ਸਿਸੋਦੀਆ ਨੂੰ, ਫਿਰ ਸਤਿੰਦਰ ਜੈਨ ਨੂੰ, ਫਿਰ ਸੰਜੇ ਸਿੰਘ ਨੂੰ ਅੰਦਰ ਕੀਤਾ ਗਿਆ ਤੇ ਹੁਣ ਅਰਵਿੰਦ ਕੇਜਰੀਵਾਲ ਤੇ ਝੂਠੇ ਦੋਸ਼ ਲਾ ਕੇ ਉਸ ਨੂੰ ਅੰਦਰ ਕਰਨਾ ਇਹ ਬਹੁਤ ਹੀ ਜ਼ੁਲਮ ਹੈ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।